لے وی میر عالما، اک سماں سی 1914 دا۔ ਆਹਾ। لے وی اک ਜਹਾਜ਼ ਪੰਜਾਬੀਆਂ ਦਾ ਭਰ ਕੇ ਕੈਨੇਡਾ ਵੱਲੇ ਗਿਆ।
ਮੈਂ ਵੀ ਪੜ੍ਹਿਆ ਵੀ ਕਾਮਾਗਾਟਾ ਮਾਰੂ ਜਹਾਜ਼ ਗਿਆ ਸੀ। ਅੱਛਾ। ਪੰਜਾਬੀ ਗਏ ਰੁਜ਼ਗਾਰ ਦੀ ਭਾਲ 'ਚ ਕੈਨੇਡਾ।
ਅੱਛਾ, ਸਹੀ ਗੱਲ ਆ।
ਕੈਨੇਡਾ ਸਰਕਾਰ ਨੇ ਉਹਨਾਂ ਨੂੰ ਉੱਤਰਨ ਹੀ ਨਹੀਂ ਦਿੱਤਾ ਤੇ ਉਹ ਸਮੁੰਦਰ 'ਚ ਹੀ ਖੜ੍ਹੇ ਰਹੇ ਕਈ ਦਿਨ।
ਅਲਾ ਫੇਰ?
ਭਾਈ ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਨਾ ਬਰਾਬਰੀ ਦਾ, ਅੱਛਾ। ਤੇ ਉਹਨਾਂ ਨੇ ਉਹੀ ਜਹਾਜ਼ ਇੰਡੀਆ ਨੂੰ ਮੋੜ ਲਿਆ ਤੇ ਇੱਥੇ ਆ ਗਏ ਗਦਰ ਕਰਨ ਵਾਸਤੇ। ਅੱਛਾ। ਉਹ ਵੇਲੇ ਵੇਲੇ ਦੀਆਂ ਗੱਲਾਂ, ਉਹ ਸਮਾਂ ਹੋਰ ਸੀ।
ਅਲਾ ਤੇ ਅੱਜ ਦਾ ਸਮਾਂ ਕੀ ਏ?
ਅੱਜ ਦਾ ਸਮਾਂ ਇਹ ਹੈ, 40 ਲੱਖ ਲਾ ਕੇ ਅਸੀਂ ਅੰਗਰੇਜ਼ਾਂ ਕੋਲੇ ਜਾਂਦੇ ਆਂ।
ਅੱਛਾ, ਸੱਚੀ ਗੱਲ ਆ।
ਉਹਨਾਂ ਦੀ ਗੁਲਾਮੀ ਕਰਨ ਜਾਂਦੇ ਆਂ। ਅਸੀਂ ਆਪਦਾ ਇਤਿਹਾਸ ਹੀ ਭੁੱਲੇ ਬੈਠੇ ਆਂ।
ਅੱਛਾ, ਸੱਚੀ ਗੱਲ ਆ।
ਉਹ ਸਾਡਾ ਇਤਿਹਾਸ ਤੇ ਗਦਰੀ ਬਾਬਿਆਂ ਦਾ ਏ। ਆਹ ਪਿੱਛੇ ਜਿਹੇ ਅਮਰੀਕਾ ਵਾਲਿਆਂ ਨੇ ਜਹਾਜ਼ ਭਰ ਭਰ ਭੇਜ ਤੇ। ਅੱਛਾ। ਮੈਂ ਕਿਹਾ ਸਾਨੂੰ ਤੇ ਸਾਡੇ ਇਤਿਹਾਸ ਦਾ ਪਤਾ ਕੋਈ ਨਹੀਂ। ਅੱਛਾ। ਮੈਨੂੰ ਲੱਗਦਾ ਟਰੰਪ ਸਾਡਾ ਇਤਿਹਾਸ ਜਾਣਦਾ ਏ।
ਵਾਹ ਜੀ ਵਾਹ।
ਉਹਨੂੰ ਪਤਾ ਏ ਤੁਹਾਡਾ ਇਤਿਹਾਸ ਗਦਰੀ ਬਾਬਿਆਂ ਦਾ ਏ।
ਸਹੀ ਗੱਲ ਆ।
ਤੁਹਾਡੇ ਬਾਬੇ ਤਾਂ ਜਹਾਜ਼ ਭਰ ਕੇ ਗਏ ਸੀਗੇ ਗਦਰ ਕਰਨ।
ਇੱਥੇ ਰੱਖ।
ਤੁਸੀਂ 40 ਲੱਖ ਲਾ ਲਾ ਇੱਥੇ ਆਈ ਜਾਂਦੇ ਆ।
ਸਹੀ ਗੱਲ ਆ।
ਇਸੇ ਕਰਕੇ ਜਹਾਜ਼ ਬੜਾ ਮਹਾਨ ਸੀ ਉਹ।
ਅਲਾ ਮੈਂ ਵੀ ਕਾਮਾਗਾਟਾ ਮਾਰੂ ਜਹਾਜ਼ ਬਾਰੇ ਸੁਣਿਆ ਵੀ ਬੱਲਾ ਇਹਦੇ ਤੇ ਫਿਲਮ ਬਣੀ ਏ ਗੁਰੂ ਨਾਨਕ ਜਹਾਜ਼, ਵਾਹ ਵੀ ਵਾਹ।
ਆਹ, ਬਣੀ ਆ।
ਅਲਾ ਤੇ ਇਹਦਾ ਮਕਸਦ ਕੀ ਏ?
ਇਹਦਾ ਮਕਸਦ ਏ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਤਿਹਾਸ ਤੋਂ ਜਾਣੂ ਕਰਾਉਣਾ।
ਸਹੀ ਗੱਲ ਆ।
ਆਹ ਜਿਹੜੇ 40 ਲੱਖ ਲਾ ਕੇ ਜਾਂਦੇ, ਉਹਨਾਂ ਦੇ ਜ਼ਮੀਰ ਨੂੰ ਝੰਜੋੜਨਾ।
ਇੱਥੇ ਰੱਖ।
ਆਪਦੇ ਹੱਕਾਂ ਲਈ ਲੜਨ ਲਈ ਪ੍ਰੇਰਨਾ।
ਹਾਂ, ਸਹੀ ਗੱਲ ਆ।
ਇਹੀ ਇਹਦਾ ਮਕਸਦ ਹੈ ਬਸ।
ਬਾਬਾ,
ਤੇ ਮੈਂ ਕਹਿੰਦਾ ਜਿੰਨੀ ਮਿਹਨਤ ਤੇ ਸ਼ਿੱਦਤ ਨਾਲ ਇਹ ਫਿਲਮ ਬਣ ਗਈ ਨਾ, ਅੱਛਾ। ਇਹ ਆਪਦੇ ਮਕਸਦ ਪੂਰੇ ਕਰ ਗਈ ਆ।
ਹਾਂ, ਸਹੀ ਗੱਲ ਆ।
ਬੜੇ ਲੋਕ ਦੇਖਣ ਜਾ ਰਹੇ ਆ।
ਹਾਂ, ਇੱਥੇ ਰੱਖ।
ਮੈਂ ਵੀ ਕੱਲ੍ਹ ਦੇਖ ਆਇਆ ਏ।
ਅੱਛਾ, ਸਹੀ ਗੱਲ ਆ।
ਸੋਹਣੀ ਫਿਲਮ ਬਣੀ ਆ। ਅੱਛਾ। ਕੁਝ ਫਿਲਮਾਂ ਹੁੰਦੀਆਂ ਸ਼ਾਹਕਾਰ। ਅੱਛਾ। ਤੇ ਕੁਝ ਹੁੰਦੀਆਂ ਸਮੇਂ ਦੀਆਂ ਮਹਾਨ ਫਿਲਮਾਂ।
ਅਲਾ ਤੇ ਇਹ ਕਿਹੜੀ ਆ?
ਇਹ ਦੋਨੇ ਹੀ ਆ।
ਵਾਹ ਵੀ ਬਾਬਾ।
ਇਹ ਸ਼ਾਹਕਾਰ ਵੀ ਆ ਤੇ ਮਹਾਨ ਵੀ ਆ। ਉਹਦੀ ਮੇਕਿੰਗ ਬੜੀ ਸੋਹਣੀ ਬਣਾਈ ਆ।
ਸਹੀ ਗੱਲ ਆ।
ਇਹਦੇ ਕਿਰਦਾਰ ਬੜੇ ਸੋਹਣੇ ਆ।
ਵਾਹ ਜੀ ਵਾਹ।
ਮੈਂ ਕਿਹਾ ਹੂ ਬਹੂ ਹਕੀਕਤ ਹੀ ਆ।
ਵਾਹ ਜੀ ਵਾਹ।
ਬਹੁਤ ਸੋਹਣਾ ਕੰਮ ਕੀਤਾ ਜਾਣੀ।
ਇਹ ਤਾਂ ਗੱਲ ਹੈ।
ਮੈਂ ਕਹਿੰਦਾ ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਬੱਚਿਆਂ ਨੂੰ ਦਿਖਾਉਣੀ ਚਾਹੀਦੀ ਆ।
ਸਹੀ ਗੱਲ ਆ।